ਹੈਲੋ ਬੱਚਿਓ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ Smart study education ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਮਾਤ ਅੱਠਵੀਂ ਵਾਲਿਆਂ ਲਈ ਪੰਜਾਬੀ ਦੂਜੀ ਭਾਸ਼ਾ ਦਾ final board paper ਦੋ ਹਜ਼ਾਰ ਪੱਚੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡੇ ਜਿਹੜੇ ਪੇਪਰ ਨੇ ਉੱਨੀ ਫਰਵਰੀ ਤੋਂ ਸਟਾਰਟ ਹੋਣ ਜਾ ਰਹੇ ਨੇ, ਤਾਂ ਬਹੁਤ ਹੀ ਘੱਟ ਟਾਈਮ ਬਚਿਆ ਤੁਹਾਡੇ ਕੋਲ ਤਿਆਰੀ ਕਰਨ ਲਈ। ਤਾਂ ਖਾਸੇ ਸਾਰੇ ਸੈਂਪਲ ਪੇਪਰ ਜਿਹੜੇ ਨੇ ਅਪਲੋਡ ਹੋ ਚੁੱਕੇ ਨੇ ਇਸ ਚੈਨਲ ਤੇ, ਜਾ ਕੇ ਇੱਕ ਵਾਰ ਚੈੱਕ ਕਰ ਲਓ। ਪੰਜਾਬੀ ਪਹਿਲੀ ਭਾਸ਼ਾ ਦਾ ਪੇਪਰ ਵੀ ਜਿਹੜਾ ਅਪਲੋਡ ਹੋ ਚੁੱਕਿਆ ਹੈ, ਉਸ ਨੂੰ ਵੀ ਚੰਗੀ ਤਰ੍ਹਾਂ ਪੜ੍ਹ ਲਵੋ। ਤਾਂ ਜਿਹੜੇ ਪੇਪਰ ਅਪਲੋਡ ਹੋ ਰਹੇ ਨੇ, ਉਹ ਸਾਰਿਆਂ ਵਿੱਚ ਤੁਹਾਨੂੰ ਸੱਤਰ ਪ੍ਰਤੀਸ਼ਤ ਜਿਹੜਾ ਪੇਪਰ ਉਹ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਸੌ ਪਰਸੈਂਟ ਨਹੀਂ ਕਵਾਂਗੇ, ਐਵੇਂ ਤੁਹਾਨੂੰ ਲਾਰਾ ਲਾਈਏ, ਹਾਂ, ਲੇਕਿਨ ਸੱਤਰ ਪ੍ਰਤੀਸ਼ਤ ਤੁਹਾਨੂੰ ਪੇਪਰ ਦੇਖਣ ਨੂੰ ਮਿਲੇਗਾ। ਤਾਂ ਵੀਡੀਓ ਨੂੰ ਪੂਰਾ ਦੇਖਣਾ ਹੈ ਤੇ ਜਿੰਨਾ ਹੋ ਸਕੇ ਇਸ ਨੂੰ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ 'ਚ। ਤਾਂ ਚੈਨਲ ਤੇ ਵੀ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਹੈ। ਤਾਂ ਚਲੋ ਸਟਾਰਟ ਕਰਦੇ ਹਾਂ। ਤਾਂ ਮੇਰਾ ਮਕਸਦ ਇਹੀ ਹੈ, ਤੁਹਾਡੀ ਜਿਹੜੀ ਤਿਆਰੀ ਹੈ ਉਹ ਸਮੇਂ ਸਿਰ ਚੰਗੇ ਤਰੀਕੇ ਨਾਲ ਹੋ ਜਾਵੇ, ਸਾਰੇ ਬੱਚਿਆਂ ਦੇ ਜਿਹੜੇ ਨੰਬਰ ਨੇ ਉਹ ਇਸ ਵਾਰ ਵਧੀਆ ਆ ਜਾਣ। ਤਾਂ ਹੇਠ ਦਿੱਤੇ ਪੈਰੇ ਨੂੰ ਪੜ੍ਹ ਲਵੋ ਪਹਿਲਾਂ, ਤਾਂ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾਂ ਪਹਿਲਾਂ ਤਾਂ ਤੁਸੀਂ ਪੈਰਾ ਪੜ੍ਹ ਲੈਣਾ ਹੈ ਚੰਗੀ ਤਰ੍ਹਾਂ, ਇੱਕ ਵਾਰ ਦੇਖ ਲਵੋ ਪੈਰੇ ਨੂੰ, ਉਸ ਤੋਂ ਬਾਅਦ ਜਿਹੜੇ ਆਨਸਰ ਨੇ ਉਹ ਦੇਖ ਕੇ ਕਰਨੇ ਨੇ। ਲੇਕਿਨ ਮੈਨੇ ਪਹਿਲਾਂ ਹੀ ਸੋਲਵ ਕਰ ਰੱਖਿਆ ਤੁਹਾਡੇ ਲਈ, ਤੁਹਾਡਾ ਟਾਈਮ ਜਿਹੜਾ ਹੈ ਉਹ ਵੇਸਟ ਨਹੀਂ ਹੋਵੇਗਾ। ਤਾਂ ਫਸਟ ਕੁਐਸਚਨ ਹੈ, ਸ਼ਹੀਦ ਰਾਜਗੁਰੂ ਕਿਹੜੇ ਸੰਨ ਵਿੱਚ ਬਿਨਾਂ ਦੱਸੇ ਘਰ ਤੋਂ ਨਿਕਲ ਤੁਰੇ? ਤਾਂ ਉੱਨੀ ਸੌ ਚੌਵੀ ਈਸਵੀ ਵਿੱਚ। ਰਾਜਗੁਰੂ ਦੇ ਭਰਾ ਨੇ ਸਕੂਲ ਦੀ ਫੀਸ ਲਈ ਕਿੰਨੇ ਰੁਪਏ ਭੇਜਣੇ ਸ਼ੁਰੂ ਕਰ ਦਿੱਤੇ ਸੀ? ਪੰਜ ਰੁਪਏ ਮਹੀਨਾ ਭੇਜਣੇ ਸ਼ੁਰੂ ਕਰ ਦਿੱਤੇ ਸੀ। ਘਰ ਛੱਡਣ ਤੋਂ ਬਾਅਦ ਰਾਜਗੁਰੂ ਨੇ ਕਿਹੜੇ ਸਕੂਲ 'ਚ ਦਾਖਲਾ ਲਿਆ ਸੀ? ਸੰਸਕ੍ਰਿਤ ਸਕੂਲ ਵਿੱਚ ਦਾਖਲਾ ਲਿਆ ਸੀ। ਤਾਂ ਇਹ ਕੁਐਸਚਨ ਤਾਂ ਤੁਸੀਂ ਪੜ੍ਹ ਲਏ ਹੋਣਗੇ, ਅੱਗੇ ਦੇਖਦੇ ਹਾਂ। ਰਾਜਗੁਰੂ ਦਾ ਪੂਰਾ ਨਾਂ ਕੀ ਸੀ? ਤਾਂ ਰਾਜਗੁਰੂ ਦਾ ਪੂਰਾ ਨਾਂ ਸ਼ਿਵਰਾਮ ਰਾਜਗੁਰੂ ਸੀ। ਜਦੋਂ ਰਾਜਗੁਰੂ ਦੇ ਪਿਤਾ ਜੀ ਸਵਰਗਵਾਸ ਹੋਏ ਤਾਂ ਉਹਨਾਂ ਦੀ ਉਮਰ ਕਿੰਨੀ ਸੀ? ਤਾਂ ਉਹਨਾਂ ਦੀ ਉਮਰ ਸੀ ਛੇ ਸਾਲ। ਹੇਠ ਦਿੱਤੇ ਕਾਵਿ ਟੋਟਿਆਂ ਚੋਂ ਕਿਸੇ ਇੱਕ ਦੇ ਭਾਵਾਰਥ ਸਪਸ਼ਟ ਕਰੋ। ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ, ਲੱਡੂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਖੜ੍ਹੇ ਬੰਨ ਪਾਲ ਨੇ, ਟੋਲੀਆਂ ਬਣਾਈਆਂ ਵੱਖੋ ਵੱਖ ਮੌਲੀਆਂ, ਸੌਂਦੇ ਨੇ ਮੇਲੇ ਸਦਾ ਨਾਲ ਬੇਲੀਆਂ ਜਾਂ ਬੋਲੀਆਂ ਕਹਿ ਸਕਦੇ ਹੋ।
ਜਾਂ ਸਾਡਾ ਸਾਡਾ ਸਭ ਦੁੱਖ ਜਾਣਦੇ ਰੁੱਖ ਬੋਲ ਨਾ ਸਕਦੇ, ਬੰਦਾ ਛਾਵੇਂ ਬੈਠਣ ਆਵੇ, ਇਹਨਾਂ ਨੂੰ ਹੀ ਛਾਂਗੀ ਜਾਵੇ, ਨਾ ਬੋਲਣ ਨਾ ਕੂਕਣ ਫਿਰ ਵੀ, ਭਾਵੇਂ ਸਭ ਕੁਝ ਜਾਣਦੇ ਪਰ ਬੋਲ ਨਾ ਸਕਦੇ। ਤਾਂ ਇਹ ਲਾਈਨਾਂ ਜਿਹੜੀਆਂ ਨੇ ਆਪਣੇ ਪੜ੍ਹ ਲਈਆਂ ਨੇ, ਤਾਂ ਇਹਨਾਂ ਦੇ ਆਨਸਰ ਦੇਖਦੇ ਹਾਂ। ਉਪਰੋਕਤ ਕਾਵਿ ਟੋਟਿਆਂ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਲੱਡੂ ਜਲੇਬੀਆਂ ਨਾਲ ਕੀ ਭਰੇ ਹਨ? ਤਾਂ ਲੱਡੂ ਜਲੇਬੀਆਂ ਨਾਲ ਥਾਲ ਭਰੇ ਹਨ। ਮੇਲੇ ਸਦਾ ਕਿਹਨਾਂ ਨਾਲ ਮੋੜਦੇ ਹਨ? ਤਾਂ ਇੱਥੇ ਆ ਜਾਊਗਾ ਬੋਲੀਆਂ। ਬੰਦਾ ਕਿਹਨਾਂ ਨੂੰ ਛਾਂਗ ਰਿਹਾ ਹੈ? ਤਾਂ ਬੰਦਾ ਜਿਹੜਾ ਹੈ ਰੁੱਖਾਂ ਨੂੰ ਛਾਂਗ ਰਿਹਾ ਹੈ। ਰੁੱਖ ਸਭ ਕੁਝ ਜਾਣਦੇ ਕੀ ਨਹੀਂ ਕਰ ਸਕਦੇ? ਰੁੱਖ ਸਭ ਕੁਝ ਜਾਣਦੇ ਹੋਏ ਵੀ ਬੋਲ ਨਹੀਂ ਸਕਦੇ। ਤਾਂ ਅੱਗੇ ਹੈ, ਨਿਮਨ ਲਿਖਤ ਪ੍ਰਸ਼ਨਾਂ ਵਿੱਚੋਂ ਕਿਸੇ ਚਾਰ ਪ੍ਰਸ਼ਨਾਂ ਦੇ ਉੱਤਰ ਸੰਖੇਪ ਵਿੱਚ ਲਿਖੋ। ਸਹਿਜ ਦਾ ਨਾਨਕੇ ਜਾਣ ਦਾ ਸਾਰਾ ਚਾਅ ਕਿਉਂ ਮੱਠਾ ਪੈ ਗਿਆ ਸੀ? ਕਿਉਂਕਿ ਉੱਥੇ ਨਾ ਤਾਂ ਉਸ ਨਾਲ ਖੇਡਣ ਲਈ ਬਿੱਲੂ ਅਤੇ ਰੋਜੀ ਸਨ ਅਤੇ ਨਾ ਹੀ ਟੈਲੀਵਿਜ਼ਨ ਚੱਲ ਰਿਹਾ ਸੀ, ਇਸ ਲਈ ਸਹਿਜ ਦਾ ਨਾਨਕੇ ਜਾਣ ਦਾ ਸਾਰਾ ਚਾਅ ਮੱਠਾ ਪੈ ਗਿਆ ਸੀ। ਪੰਜਾਬ ਦੀਆਂ ਹੋਰ ਕਿਹੜੀਆਂ ਕਿਹੜੀਆਂ ਖੇਡਾਂ ਹਨ? ਗੁੱਲੀ ਡੰਡਾ, ਘੋੜਲਾ ਛਪਾਕੀ, ਬਾਂਦਰ ਕਿੱਲਾ। ਰਿਧੀਮਾ ਟਿਫਨ ਵਿੱਚ ਬਿਸਕੁਟ ਕਿਉਂ ਲੈ ਕੇ ਆਈ ਸੀ? ਰਿਧੀਮਾ ਦੀ ਮੰਮੀ ਬਿਮਾਰ ਸੀ, ਜਿਸ ਕਰਕੇ ਘਰ ਵਿੱਚ ਰੋਟੀ ਨਹੀਂ ਸੀ ਪੱਕੀ ਅਤੇ ਉਹ ਰੋਟੀ ਦੀ ਥਾਂ ਟਿਫਨ ਵਿੱਚ ਬਿਸਕੁਟ, ਕੇਵਲ ਬਿਸਕੁਟ ਹੀ ਲੈ ਕੇ ਆਈ ਸੀ। ਕਿਹੜੀ ਗੱਲ ਦਲਜੀਤ ਦੇ ਮਨ ਨੂੰ ਦੁਖੀ ਕਰਦੀ ਸੀ? ਤਾਂ ਇਸ ਦਾ ਆਨਸਰ ਜਿਹੜਾ ਨੀਚੇ ਦਿੱਤਾ ਗਿਆ ਹੈ। ਦਲਜੀਤ ਦੇ ਮਨ ਨੂੰ ਇਹ ਗੱਲ ਦੁਖੀ ਕਰਦੀ ਸੀ ਕਿ ਉਸਦਾ ਪਿੰਡ ਊਂ ਤਾਂ ਚੰਗਾ ਏ, ਪਰ ਉੱਥੋਂ ਦੇ ਲੋਕ ਸਫਾਈ ਦੇ ਪੱਖੋਂ ਅਵੇਸਲੇ ਅਤੇ ਬੇਧਿਆਨੇ ਹਨ। ਉਹ ਆਪਣੇ ਘਰ ਦੇ ਕੂੜੇ ਕਰਕਟ ਨੂੰ ਟਿਕਾਣੇ ਨਹੀਂ ਲਾਉਂਦੇ, ਜਿਸ ਕਾਰਨ ਕੂੜਾ ਜਿਹੜਾ ਹੈ ਨਾਲੀਆਂ 'ਚ ਫਸਿਆ ਰਹਿੰਦਾ ਹੈ ਅਤੇ ਪਾਣੀ ਅਤੇ ਨਿਕਾਸੀ ਦੇ ਰਸਤੇ 'ਚ ਰੁਕਾਵਟ ਬਣਦਾ ਹੈ, ਜਿਸ ਕਰਕੇ ਪਿਛਲੀ ਬਰਸਾਤ ਵਿੱਚ ਰੁਕਿਆ ਪਾਣੀ ਲੋਕਾਂ ਦੇ ਘਰ 'ਚ ਜਾ ਕੇ ਵੜਿਆ ਸੀ, ਜਿਸ ਨੇ ਕਈ ਸਮੱਸਿਆ ਪੈਦਾ ਕੀਤੀਆਂ ਹਨ। ਇਸ ਕਰਕੇ ਉਹ ਪਿੰਡ ਵਿੱਚ ਸਫਾਈ ਕਰਨ ਅਤੇ ਕੂੜੇ ਕਰਕਟ ਨੂੰ ਟਿਕਾਣੇ ਲਾਉਣ ਲਈ ਕੁਝ ਕਰਨਾ ਚਾਹੁੰਦੀ ਸੀ। ਤਾਂ ਇਸ ਦਾ ਆਨਸਰ ਹੈ। ਅੱਗੇ ਹੈ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਪੰਜ ਦੇ ਉੱਤਰ ਦਿੱਤੇ ਗਏ ਵਿਕਲਪਾਂ 'ਚੋਂ ਚੁਣ ਕੇ ਲਿਖੋ। ਯੋਗਰਾਜ ਕਿਸ ਵਿਸ਼ੇ ਦੇ ਅਧਿਆਪਕ ਹਨ? ਤਾਂ ਯੋਗਰਾਜ ਸਮਾਜਿਕ ਸਿੱਖਿਆ ਦੇ ਅਧਿਆਪਕ ਹਨ। ਲੋਕਾਂ ਨੂੰ ਮਾਸਟਰ ਬੁੱਧ ਸਿੰਘ ਕਿਹੋ ਕੋਲ ਕਿਹੜੀ ਚੀਜ਼ ਹੋਣ ਦਾ ਸ਼ੱਕ ਸੀ? ਗਿੱਦੜ ਸਿੰਗੀ। ਇੱਕ ਕਲੋਨੀ ਵਿੱਚ ਸ਼ਹਿਦ ਦੀਆਂ ਮੱਖੀਆਂ ਲਗਭਗ ਕਿੰਨੀ ਗਿਣਤੀ ਹੁੰਦੀ ਹੈ? ਇੱਕ ਕਈ ਹਜ਼ਾਰ। ਸਕੂਲ ਦੇ ਮੈਦਾਨ ਵਿੱਚ ਭਾਈ ਕਿਸ ਨੇ ਛੱਡਿਆ? ਮਾਲੀ ਨੂੰ। ਅੱਜ ਦੇ ਛੋਟੇ ਬੱਚੇ ਅੱਜ ਦੇ ਛੋਟੇ ਬੱਚੇ ਲਈ ਕਿਹੜਾ ਪੰਛੀ ਅਣਡਿੱਠ ਹੋ ਰਿਹਾ ਹੈ? ਚਿੜੀ। ਈਦ ਕਿੰਨੇ ਰੋਜ਼ਿਆਂ ਬਾਅਦ ਆਈ ਸੀ? ਤੀਹ ਰੋਜ਼ਿਆਂ ਬਾਅਦ ਆਈ ਸੀ।
ਅੱਗੇ ਹੈ, ਹੇਠ ਲਿਖੇ ਵਾਕਾਂ ਨੂੰ ਧਿਆਨ ਨਾਲ ਪੜ੍ਹੋ ਤੇ ਦਿੱਤੇ ਗਏ ਵਿਕਲਪਾਂ 'ਚੋਂ ਸ਼ਬਦ ਚੁਣ ਕੇ ਕੋਈ ਪੰਜ ਖਾਲੀ ਸਥਾਨ ਭਰੋ। ਤਾਂ ਸਕੂਲ ਵਿੱਚ ਡੈਸ਼ ਮਹੀਨੇ ਛੁੱਟੀਆਂ ਹੋ ਗਈਆਂ ਸੀ। ਸਕੂਲ ਵਿੱਚ ਜੂਨ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ ਸੀ। ਚਿੱਠੀ ਨੂੰ ਡੈਸ਼ ਕਿਹਾ ਜਾਂਦਾ ਹੈ। ਚਿੱਠੀ ਨੂੰ ਅੱਧੀ ਮੁਲਾਕਾਤ ਕਿਹਾ ਜਾਂਦਾ ਹੈ, ਮੰਨਿਆ ਜਾਂਦਾ ਸੀ। ਹੋਟਲ ਹੋਟਲਾਂ ਤੋਂ ਇਲਾਵਾ ਇੱਥੇ ਰਹਿਣ ਲਈ ਕਿਹੜੇ ਕਈ ਡੈਸ਼ ਵੀ ਮੌਜੂਦ ਹਨ, ਗੈਸਟ ਹਾਊਸ ਵੀ ਮੌਜੂਦ ਹਨ। ਭਗਤ ਸਿੰਘ ਵੱਲੋਂ ਅਸੈਂਬਲੀ 'ਚ ਬੰਬ ਸੁੱਟਣ ਦਾ ਡੈਸ਼ ਉਲੀਕਿਆ ਗਿਆ ਪ੍ਰੋਗਰਾਮ। ਅੱਗੇ ਹੈ, ਹਾਮੀਦ ਨੇ ਕਿਹਾ ਕਿ ਉਹ ਈਦਗਾਹ ਜਾਵੇਗਾ। ਤਾਂ ਕਿਰਿਆ ਸ਼ਬਦ ਇਹ 'ਚੋਂ ਕਿਹੜੀ ਹੈ? ਉਹ ਹੈ ਜਾਵੇਗਾ। ਉਹ ਹਰ ਸਮੇਂ ਗਿੱਦੜ ਸਿੰਘੀ ਬਾਰੇ ਸੋਚਦਾ ਰਹਿੰਦਾ। ਪੜਨਾਂਵ ਇਹਨਾਂ 'ਚੋਂ ਕਿਹੜਾ? ਉਹ ਹੈ ਉਹ। ਪੁਰਾਤਨ ਗ੍ਰੰਥਾਂ 'ਚ ਅਸੀਂ ਬਨਸਪਤੀ ਸੰਬੰਧੀ ਪੜ੍ਹਦੇ ਹਾਂ, ਤਾਂ ਇਹਨਾਂ 'ਚੋਂ ਵਿਸ਼ੇਸ਼ਣ ਕਿਹੜਾ ਹੈ? ਉਹ ਹੈ ਪੁਰਾਤਨ। ਅੱਜ ਦੇ ਛੋਟੇ ਬੱਚੇ ਲਈ ਚਿੜੀ ਇੱਕ ਬੁਝਾਰਤ ਬਣ ਗਈ ਹੈ। ਨਾਂਵ ਸ਼ਬਦ ਕੀ ਹੈ? ਚਿੜੀ। ਅੱਗੇ ਆ ਜਾਂਦੇ ਹਨ, ਪੰਜ ਮੁਹਾਵਰੇ ਵਰਤਣੇ ਨੇ। ਪੰਜ ਸ਼ਬਦਾਂ ਮੁਹਾਵਰਿਆਂ ਨੂੰ ਇਸ ਤਰ੍ਹਾਂ ਵਾਕਾਂ 'ਚ ਵਰਤੋ ਕਿ ਅਰਥ ਸਪਸ਼ਟ ਹੋ ਜਾਣ। ਹੇਠ ਲਿਖਿਆ ਚੋਂ ਕਿਸੇ ਪੰਜ ਸ਼ਬਦਾਂ ਨੂੰ ਲਿੰਗ ਬਦਲ ਕੇ ਲਿਖੋ ਤੇ ਵਚਨ ਬਦਲ ਕੇ ਲਿਖੋ। ਨੀਚੇ ਵਚਨ ਵੱਲੋਂ ਦਿੱਤੇ ਗਏ ਹਨ, ਤਾਂ ਇਹ ਤਾਂ ਤੁਹਾਨੂੰ ਆਉਂਦੇ ਹੀ ਹੋਣਗੇ, ਤੁਸੀਂ ਕਰ ਲਵੋਗੇ। ਅੱਗੇ ਤੁਹਾਨੂੰ ਦਿੱਤਾ ਗਿਆ ਹੈ, ਇੱਕ ਵਿਸ਼ੇ 'ਤੇ ਲੇਖ ਲਿਖਣਾ ਹੈ, ਡੇਢ ਸੌ ਤੋਂ ਦੋ ਸੌ ਸ਼ਬਦਾਂ ਦੀ ਲੇਖ ਰਚਨਾ। ਤੇ ਲਾਸਟ ਵੀ ਤੁਹਾਨੂੰ ਦਿੱਤਾ ਗਿਆ ਹੈ, ਸਕੂਲ ਦੇ ਮੁੱਖ ਅਧਿਆਪਕਾਂ ਤੋਂ ਮੈਚ ਦੇਖਣ ਦੀ ਆਗਿਆ ਲੈਣ ਸੰਬੰਧੀ ਬਿਨੈ ਪੱਤਰ, ਜਾਂ ਫਿਰ ਇੱਕ ਹੋਰ ਪੱਤਰ ਦਿੱਤਾ ਗਿਆ ਹੈ ਨੀਚੇ, ਉਹਨਾਂ 'ਚੋਂ ਇੱਕ ਕਰ ਲੈਣਾ ਹੈ। ਲੇਕਿਨ ਪੜ੍ਹਨੇ ਦੋਨੋਂ ਹੀ ਨੇ, ਸਾਰੇ ਹੀ ਜਿਹੜੇ ਲੇਖ ਨੇ ਉਹ ਵੀ ਤੁਸੀਂ ਸਾਰੇ ਕਰਕੇ ਜਾਣੇ ਨੇ, ਕੋਈ ਵੀ ਨਹੀਂ ਛੱਡਣਾ ਹੈ। ਤਾਂ ਨੀਚੇ ਦਿੱਤਾ ਗਿਆ ਤੁਹਾਨੂੰ ਇੱਕ ਐਪਲੀਕੇਸ਼ਨ ਜਿਹੜੀ ਸੀ ਜਾਂ ਦੀ ਆਪਸ਼ਨ ਦਿੱਤੀ ਗਈ ਸੀ, ਅੱਠ ਅੰਕਾਂ ਦੀ ਹੋਵੇਗੀ ਤੁਹਾਡੀ ਇਹ। ਆਪਣੇ ਪਿਤਾ ਜੀ ਨੂੰ ਆਪਣੀ ਸਾਲਾਨਾ ਪ੍ਰੀਖਿਆ ਬਾਰੇ ਜਾਣਕਾਰੀ ਦੇਣ ਲਈ ਪੱਤਰ ਲਿਖੋ, ਇਹਨਾਂ 'ਚੋਂ ਇੱਕ ਕਰਨੀ ਹੈ। ਤੇ ਪੜਨਾਂਵ ਦੀ ਪਰਿਭਾਸ਼ਾ ਲਿਖੋ, ਕਿਰਿਆ ਕਿਸ ਨੂੰ ਆਖਦੇ ਹਨ, ਇਹਨਾਂ ਬਾਰੇ ਦੱਸਣਾ ਹੈ। ਤਾਂ ਹੁਣ ਆਪਾਂ ਬਸ ਲਾਸਟ ਜਿਹੜਾ ਕੁਐਸਚਨ ਹੈ ਇਸ ਬਾਰੇ ਦੇਖਾਂਗੇ, ਪੜਨਾਂਵ ਦੀ ਪਰਿਭਾਸ਼ਾ ਦੇਖਦੇ ਹਾਂ ਤੇ ਕਿਰਿਆ ਕਿਸ ਨੂੰ ਆਖਦੇ ਹਨ, ਤਾਂ ਇਸ ਬਾਰੇ ਪੜ੍ਹਦੇ ਹਾਂ। ਤਾਂ ਕਿਰਿਆ ਜਿਹੜੀ ਹੈ, ਜਿਹੜੇ ਸ਼ਬਦ ਕਿਸੇ ਕੰਮ ਦਾ ਹੋਣਾ, ਕਰਨਾ ਜਾਂ ਵਾਪਰਨਾ ਆਦਿ ਕਾਲ ਸਹਿਤ ਪ੍ਰਗਟ ਕਰਨ, ਉਹ ਕਿਰਿਆ ਕਹਾਉਂਦੇ ਹਨ। ਜਿਵੇਂ ਕਿ ਉਹ ਗਿਆ, ਮੈਂ ਪੁਸਤਕ ਪੜ੍ਹੀ, ਚਪੜਾਸੀ ਨੇ ਘੰਟੀ ਵਜਾਈ, ਗੁਰਮੀਤ ਹਾਕੀ ਖੇਡਦਾ ਹੈ। ਪਹਿਲੇ ਵਾਕ 'ਚ ਗਿਆ ਹੈ, ਦੂਜੇ 'ਚ ਪੜ੍ਹੀ ਕਿਰਿਆਵਾਂ, ਤੀਜੇ 'ਚ ਵਜਾਈ ਅਤੇ ਚੌਥੇ 'ਚ ਖੇਡਦਾ ਹੈ। ਤਾਂ ਇਸ ਨੂੰ ਕੀ ਕਹਿੰਦੇ ਨੇ? ਕਿਰਿਆ। ਪੜਨਾਂਵ ਕੀ ਹੁੰਦਾ? ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ ਉਸ ਨੂੰ ਕੀ ਕਹਿੰਦੇ ਨੇ? ਪੜਨਾਂਵ। ਜਿਵੇਂ ਕਿ ਤੁਸੀਂ, ਉਹ, ਕਈ, ਉਹ, ਕੌਣ, ਇਸ ਤਰ੍ਹਾਂ। ਪੜਨਾਂਵ ਜਿਹੜੇ ਹੁੰਦੇ ਨੇ ਉਹ ਛੇ ਪ੍ਰਕਾਰ ਦੇ ਹੁੰਦੇ ਹਨ। ਤਾਂ ਬੱਚਿਓ, ਇਹ ਸੀ ਤੁਹਾਡਾ ਅੱਠਵੀਂ ਜਮਾਤ ਵਾਲਿਆਂ ਦਾ ਪੰਜਾਬੀ ਦੂਜੀ ਭਾਸ਼ਾ ਦਾ ਪੇਪਰ। ਤਾਂ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।